ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਦੀਪ ਨਾਗੀ, Mandeep Harfateh Classes ਦੇ ਵਿੱਚ ਆਪ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ ਜੀ। ਸੋਚਿਆ ਆਪ ਸਭ ਦੇ ਲਈ ਕੁਝ best out of waste material ਤੋਂ ਕੋਈ ਚੀਜ਼ ਬਣਾਵਾਂ, ਤਾਂ ਸ਼ੁਰੂਆਤ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਮੈਂ ਘਰ ਦੇ ਵਿੱਚ ਕੁਝ ਪੁਰਾਣੇ ਚਾਰਟਸ ਜੋ ਮੇਰੇ ਯੂਜ਼ ਕੀਤੇ ਹੋਏ ਸੀ, ਉਹਨਾਂ ਉਹ ਲਏ। ਫਿਰ ਮੈਂ ਉਹਨਾਂ ਦੀ ਬੈਕ ਸਾਈਡ ਦੇ ਉੱਪਰ ਲਾਈਨਸ ਲਗਾਈਆਂ, ਉਹਨਾਂ ਨੂੰ ਕੱਟ ਕਰਕੇ ਜਿੰਨੀ ਮੈਨੂੰ ਜ਼ਰੂਰਤ ਸੀ ਕਿ ਮੈਨੂੰ ਕਿੰਨੇ ਪੀਸ ਜਾਂ ਕਿੰਨਾ ਸਾਈਜ਼ ਚਾਹੀਦਾ ਹੈ। ਠੀਕ ਹੈ, ਤੁਸੀਂ ਦੇਖ ਸਕਦੇ ਹੋ ਚਾਰਟਸ ਦੀ ਮੈਂ ਕਟਿੰਗ ਕਰਕੇ ਉਹਨਾਂ ਉੱਪਰ ਲਾਈਨਸ ਲਗਾ ਲਈਆਂ, ਤਾਂ ਕਿ ਜੋ ਵੀ ਮੈਂ ਉਹਨਾਂ ਉੱਪਰ ਲਿਖਣਾ ਚਾਹੁੰਦੀ ਹਾਂ, ਮੇਰੇ ਮਾਈਂਡ ਦੇ ਵਿੱਚ ਹੈ, ਮੈਂ ਉਹਨਾਂ ਉੱਪਰ ਅੱਛੇ ਤਰੀਕੇ ਸਿਮਟਰੀ ਦੇ ਵਿੱਚ ਸਹੀ ਤਰੀਕੇ ਲਿਖ ਸਕਾਂ। ਦੇਖੋ ਤੁਸੀਂ, ਮੈਂ ਲਾਈਨ ਲਗਾ ਦਿੱਤੀਆਂ ਨੇ ਸਾਰੀਆਂ। ਤੇ ਹੁਣ ਆਪਾਂ ਦੇਖਦੇ ਹਾਂ ਅੱਗੇ ਅਸੀਂ ਇਹਨਾਂ ਚਾਰਟਸ ਦਾ ਕੀ ਕਰਨਾ ਹੈ, ਇਸ ਦੇ ਉੱਪਰ ਕੀ ਲਿਖਾਂਗੇ ਤੇ ਕਿਸ ਤਰ੍ਹਾਂ ਪ੍ਰਿਪੇਅਰ ਕਰਾਂਗੇ ਇਸ ਮਟੀਰੀਅਲ ਨੂੰ। ਫਿਰ ਮੈਂ ਇਸ ਦੇ ਉੱਪਰ ਮਾਰਕਰ ਲੈ ਕੇ ਜੋ ਵੀ ਲਿਖਣਾ ਸੀ ਉਹ ਲਿਖਣਾ ਸਟਾਰਟ ਕੀਤਾ। ਮੈਂ ਸੋਚਿਆ ਇਹਨਾਂ ਦੇ ਮੈਂ ਇੰਗਲਿਸ਼ ਦੇ ਜਿਹੜੇ ਵਰਡਸ ਨੇ ਉਹ ਮਟੀਰੀਅਲ ਬਣਾਵਾਂ, ਇੰਗਲਿਸ਼ ਕਾਰਡਸ। ਠੀਕ ਹੈ, ਤਾਂ ਮੈਂ ਦੇਖਿਆ, ਮੈਂ ਇਹਨਾਂ ਦੇ ਕਾਮਨ ਵਰਡ ਕਾਰਡ ਬਣਾਏ। ਠੀਕ ਹੈ, ਜਿਨ੍ਹਾਂ ਦੇ ਉੱਪਰ ਮੈਂ ਜੋ ਕਾਮਨ ਵਰਡਸ ਅਸੀਂ ਇੰਗਲਿਸ਼ ਦੇ ਯੂਜ਼ ਕਰਦੇ ਹਾਂ ਡੇਲੀ ਰੂਟੀਨ ਦੇ ਵਿੱਚ ਬੱਚਿਆਂ ਨੂੰ ਸਿਖਾਉਣ ਦੇ ਲਈ, ਉਹ ਵਰਡ ਕਾਰਡ ਮੈਂ ਬਣਾਏ ਬੱਚਿਆਂ ਲਈ। ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਹੈਡਿੰਗ ਲਿਖਿਆ। ਇਹ ਤੁਹਾਡੀ ਆਪਣੀ ਇੱਛਾ ਹੈ ਕਿ ਤੁਸੀਂ ਹੈਡਿੰਗ ਲਿਖਣਾ ਚਾਹੁੰਦੇ ਹੋ ਜਾਂ ਨਹੀਂ ਲਿਖਣਾ ਚਾਹੁੰਦੇ। ਤੁਸੀਂ ਇਹਨਾਂ ਕਾਰਡਸ ਨੂੰ ਕਲਰਫੁਲ ਵੀ ਬਣਾ ਸਕਦੇ ਹੋ। ਕਲਰਫੁਲ ਹੋਏਗਾ, ਥੋੜ੍ਹਾ ਡਾਰਕ ਹੋਏਗਾ, ਦੇਖਣ ਵਿੱਚ ਬੱਚੇ ਅਟਰੈਕਟ ਹੁੰਦੇ ਨੇ ਅਤੇ ਹੋਰ ਵੀ ਇੰਟਰਸਟ ਲੈ ਕੇ ਪੜ੍ਹਾਈ ਕਰਦੇ ਨੇ। ਅਤੇ ਸਭ ਤੋਂ ਵਧੀਆ ਚੀਜ਼ ਇਹ ਹੁੰਦੀ ਹੈ ਕਿ ਇਹ ਮਟੀਰੀਅਲ ਸਾਨੂੰ ਘਰ ਵੇਸਟ ਸਮਾਨ ਦੇ ਵਿੱਚੋਂ ਹੀ ਮਿਲ ਜਾਂਦਾ ਹੈ ਅਤੇ ਅਸੀਂ ਯੂਜ਼ਫੁਲ ਲਈ ਲਰਨਿੰਗ ਮਟੀਰੀਅਲ ਬਣਾ ਸਕਦੇ ਹਾਂ। ਦੇਖੋ, ਮੈਂ ਕਾਮਨ ਵਰਡਸ ਲਿਖੇ ਨੇ, ਦਿਸ, that, light. ਇਸੇ ਤਰੀਕੇ ਮੈਂ ਇਹ ਸਾਰੇ ਜਿਹੜੀ ਚਾਰਟਸ ਨੇ ਇਹਨਾਂ ਦੇ ਉੱਪਰ ਵਰਡਸ ਲਿਖ ਲਏ ਨੇ ਵਾਰੀ-ਵਾਰੀ ਕਰਕੇ। ਤੁਸੀਂ ਦੇਖ ਸਕਦੇ ਹੋ, ਟਾਈਮ ਜ਼ਰੂਰ ਲੱਗਦਾ ਹੈ ਪਰ ਇਤਮਿਨਾਨ ਦੇ ਨਾਲ ਅਸੀਂ ਬੜੇ ਇੰਟਰਸਟ ਨਾਲ ਬਣਾਉਂਦੇ ਹਾਂ। ਈਵਨ ਕਿ ਤੁਸੀਂ ਬੱਚਿਆਂ ਨੂੰ ਵੀ ਇਸ ਤਰ੍ਹਾਂ ਦਾ ਮਟੀਰੀਅਲ ਬਣਾਉਣ ਦੇ ਲਈ ਮੋਟੀਵੇਟ ਕਰ ਸਕਦੇ ਹੋ। ਉਹਨਾਂ ਕੋਲ ਜੋ ਕੋਈ ਪੁਰਾਣੇ ਚਾਰਟਸ ਉਹਨਾਂ ਦੇ ਬਣਾਏ ਹੋਏ ਨੇ, ਵੇਸਟ ਨੇ, ਜਿਨ੍ਹਾਂ ਦੀ ਬੈਕ ਸਾਈਡ ਬਚੀ ਹੁੰਦੀ ਹੈ, ਤਾਂ ਉਹਨਾਂ ਨੂੰ ਕੱਟ ਕਰਕੇ ਇਸੇ ਤਰੀਕੇ ਆਪਣਾ ਐਜੂਕੇਸ਼ਨਲ ਮਟੀਰੀਅਲ ਉਹ ਤਿਆਰ ਕਰ ਸਕਦੇ ਨੇ। ਸਿਰਫ ਇਹੀ ਨਹੀਂ, ਬੜੇ ਅੱਛੇ ਕਾਰਡਸ ਵੀ ਤਿਆਰ ਕੀਤੇ ਜਾ ਸਕਦੇ ਨੇ, ਜਿਸ ਤਰ੍ਹਾਂ ਪੌਦੇ ਦੇ ਭਾਗ ਹੋ ਗਏ, ਫੁੱਲ ਦੇ ਭਾਗ ਹੋ ਗਏ, ਦੰਦਾਂ ਦੇ ਆਕਾਰ, ਦੰਦਾਂ ਦੇ ਭਾਗ ਹੋ ਗਏ, ਹੈ ਨਾ। ਇਸ ਤਰ੍ਹਾਂ ਦੇ ਅਸੀਂ ਬੱਚਿਆਂ ਨੂੰ ਮੋਟੀਵੇਟ ਕਰ ਸਕਦੇ ਹਾਂ ਕਿ ਉਹ ਵੀ ਇਸ ਤਰ੍ਹਾਂ ਦੇ ਕਾਰਡ ਤਿਆਰ ਕਰਨ। ਤੁਸੀਂ ਦੇਖ ਸਕਦੇ ਹੋ, ਨਾਲ ਨਾਲ ਮੈਂ ਆਪਣਾ ਕਾਰਡ ਵੀ ਲਿਖ ਲਿਆ ਹੈ ਅਤੇ ਨਾਲ ਨਾਲ ਆਪ ਸਭ ਦੇ ਨਾਲ ਗੱਲਾਂ ਵੀ ਕੀਤੀਆਂ ਹਨ। ਦੇਖੋ, ਮੈਂ ਹੌਲੀ ਹੌਲੀ ਕਰਕੇ ਇਸੇ ਤਰੀਕੇ ਸਾਰੇ ਕਾਰਡਸ ਤਿਆਰ ਕੀਤੇ ਹਨ। ਕੁਛ ਕੁ ਮੈਂ ਕੀਤੇ ਹਨ ਅਤੇ ਕੁਛ ਮੈਂ ਥੋੜ੍ਹੇ ਟਾਈਮ ਦੇ ਵਿੱਚ ਕਰ ਲਵਾਂਗੀ।
ਲਾਈਨ ਲਗਾਏ ਹੋਏ। ਜਦੋਂ ਅਸੀਂ ਵਰਡ ਲਿਖਦੇ ਹਾਂ ਲਾਈਨ ਲਗਾ ਕੇ, ਤਾਂ ਦੇਖੋ ਸਿਮਟਰੀ ਦੇ ਵਿੱਚ ਆਉਂਦੇ ਆ ਵਰਡ ਔਰ ਲਿਖ ਲਿਖੇ ਹੋਏ ਵੀ ਬੜੇ ਸੁੰਦਰ ਲੱਗਦੇ ਆ, ਸੋਹਣੇ ਲੱਗਦੇ ਆ। ਅਤੇ ਉਹ ਮੈਂ ਤੁਹਾਨੂੰ ਦੱਸ ਹੀ ਦਿੱਤਾ ਹੈ ਕਿ ਤੁਸੀਂ ਇਹਨਾਂ ਨੂੰ ਹੋਰ ਕਲਰ ਯੂਜ਼ ਕਰਕੇ ਵੀ ਕਲਰਫੁਲ ਬਣਾ ਸਕਦੇ ਹੋ, ਜਿਹੜੇ ਦੇਖਣ 'ਚ ਅਟਰੈਕਟਿਵ ਲੱਗਣਗੇ ਅਤੇ ਬੱਚੇ ਬੜੇ ਖੁਸ਼ ਹੋ ਕੇ ਇਹਨਾਂ ਕਾਰਡਸ ਤੋਂ ਸਿੱਖਣਗੇ। ਈਵਨ ਕਿ ਮੈਂ ਸਕੂਲ ਦੇ ਵਿੱਚ ਬੱਚਿਆਂ ਵਾਸਤੇ ਕਾਰਡਸ ਤਿਆਰ ਕੀਤੇ ਹੋਏ ਨੇ। ਤੁਸੀਂ ਦੇਖ ਸਕਦੇ ਹੋ, ਮੈਂ ਸਾਰੇ ਕਾਰਡਸ ਦੇ ਉੱਪਰ ਵਰਡਸ ਲਿਖ ਲਏ ਨੇ ਅਤੇ ਉੱਪਰ ਮੈਂ ਨੰਬਰ ਵੀ ਲਗਾ ਦਿੱਤੇ ਨੇ। ਕੁਛ ਵਰਡਸ ਨੇ ਜਿਨ੍ਹਾਂ ਨੂੰ ਮੈਂ ਅੰਡਰਲਾਈਨ ਵੀ ਕੀਤਾ ਹੈ। ਤੁਹਾਡੀ ਆਪਣੀ ਚੋਇਸ ਹੈ ਕਿ ਤੁਸੀਂ ਇਹਨਾਂ ਨੂੰ ਕਿਸ ਤਰ੍ਹਾਂ ਤਿਆਰ ਕਰਦੇ ਹੋ, ਠੀਕ ਹੈ ਜੀ। ਔਰ ਮੈਂ ਸੀਰੀਅਸ ਦੱਸਦੀ ਹਾਂ ਕਿ ਮੇਰੇ ਬੱਚੇ ਸੀਰੀਅਸਲੀ ਬਹੁਤ ਹੀ ਇੰਜੋਏ ਕਰਕੇ ਕਾਰਡਸ ਲੈਂਦੇ ਆ। ਹਰ ਇੱਕ ਬੱਚੇ ਨੂੰ ਰਹਿੰਦਾ ਕਿ ਮੈਮ, ਇੱਕ ਕਾਰਡ ਮੈਨੂੰ ਦੇ ਦਿਓ, ਇੱਕ ਕਾਰਡ ਮੈਨੂੰ ਦੇ ਦਿਓ, ਅਤੇ ਬੱਚੇ ਬੜੇ ਇੰਟਰਸਟ ਲੈ ਕੇ ਇਹਨਾਂ ਕਾਰਡਸ ਨੂੰ ਤੋਂ ਵਰਡਸ ਨੂੰ ਯਾਦ ਕਰਦੇ ਆ, ਠੀਕ ਹੈ। ਹੁਣ ਤੁਸੀਂ ਦੇਖ ਸਕਦੇ ਹੋ ਫਟਾਫਟ ਕਿ ਅੱਗੇ ਅਸੀਂ ਕੀ ਕਰਨਾ ਹੈ। ਅੱਗੇ ਅਸੀਂ, ਮੇਰੇ ਕੋਲ ਕੁਛ ਵੇਸਟ ਕਾਰਡਬੋਰਡ ਪਏ ਸੀ, ਜਿਵੇਂ ਆਪਣੇ ਕੋਲ ਪਾਰਸਲਸ ਹੁੰਦੇ ਆ, ਹੋਰ ਸਮਾਨ ਆਪਣੇ ਕੋਲ ਹੁੰਦਾ ਅਤੇ ਉਹਨਾਂ ਦੇ ਕਾਰਡਬੋਰਡ ਹੁੰਦੇ ਆ, ਬੋਕਸਿਸ ਹੁੰਦੇ ਆ, ਹੈ ਨਾ, ਗੱਤੇ ਦੇ। ਅਤੇ ਮੈਂ ਇਹ ਬੋਕਸਿਸ ਲਏ ਤਾਂ ਕਿ ਮੈਂ ਇਹਨਾਂ ਨੂੰ ਇਸ ਦੇ ਉੱਪਰ ਪੇਸਟ ਕਰ ਸਕਾਂ, ਤਾਂ ਕਿ ਇਹਨਾਂ ਦਾ ਇੱਕ ਬੇਸ ਬਣ ਜਾਵੇ, ਕਿਉਂਕਿ ਅਗਰ ਸਿੰਪਲ ਚਾਰਟ ਰਹੇਗਾ ਤਾਂ ਉਹ ਫਟ ਜਾਏਗਾ, ਖਰਾਬ ਹੋ ਜਾਏਗਾ, ਠੀਕ ਹੈ। ਤਾਂ ਫਿਰ ਮੈਂ ਇਸ ਤਰ੍ਹਾਂ ਦੇ ਗੱਤੇ ਜੋ ਮੇਰੇ ਕੋਲ ਪਏ ਸੀ ਘਰ, ਬੋਕਸਿਸ ਵਗੈਰਾ ਜਿਨ੍ਹਾਂ ਦੇ ਵਿੱਚ ਸਮਾਨ ਆਉਂਦਾ, ਉਹ ਲਿਆ, ਉਹਦੇ ਨਾਲ ਸੀਜ਼ਰ ਲੈ ਕੇ ਉਹਨਾਂ ਨੂੰ ਕੱਟ ਕੀਤਾ। ਸਾਈਜ਼ ਦੇ ਅਕੋਰਡਿੰਗ ਤੁਸੀਂ ਪਹਿਲਾਂ ਮੈਜ਼ਰ ਕਰਕੇ ਫਿਰ ਤੁਸੀਂ ਕਟਿੰਗ ਸਟਾਰਟ ਕਰਨੀ ਹੈ। ਉਹ ਤੁਹਾਡੀ ਆਪਣੀ ਸਹੂਲਤ ਹੈ ਕਿ ਤੁਸੀਂ ਆਪਣੀ ਸਹੂਲਤ ਦੇ ਅਕੋਰਡਿੰਗ ਤੁਹਾਨੂੰ ਜਿਵੇਂ ਠੀਕ ਲੱਗਦਾ ਹੈ, ਤੁਸੀਂ ਉੱਦਾਂ ਹੀ ਕਟਿੰਗ ਕਰ ਸਕਦੇ ਹੋ। ਚਾਹੇ ਤੁਸੀਂ ਪਹਿਲਾਂ ਮੈਜ਼ਰ ਕਰ ਲਓ ਜਾਂ ਫਿਰ ਤੁਸੀਂ ਕੁਛ ਆਈਡੀਆ ਲੈ ਕੇ ਕਟਿੰਗ ਕਰਕੇ ਫਿਰ ਬਾਅਦ ਦੇ ਵਿੱਚ ਤੁਸੀਂ ਸਾਈਜ਼ ਦੇ ਅਕੋਰਡਿੰਗ ਉਹਨਾਂ ਨੂੰ ਮੈਚ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ, ਮੈਂ ਜਿਹੜੇ ਗੱਤੇ ਨੇ ਉਹਨਾਂ ਦੀ ਸਾਈਜ਼ ਦੇ ਅਕੋਰਡਿੰਗ ਕਟਿੰਗ ਕਰ ਲਈ ਹੈ ਅਤੇ ਤੁਸੀਂ ਚਾਰਟ ਵੀ ਦੇਖ ਸਕਦੇ ਹੋ, ਮੈਂ ਇਹਨਾਂ ਨੂੰ ਲਗਾ ਕੇ ਦੇਖ ਰਹੀ ਹਾਂ, ਕਿਉਂਕਿ ਅਸੀਂ ਦੋਨਾਂ ਨੂੰ ਇਕੁਅਲ ਵੀ ਦੇਖਣਾ ਹੈ ਕਿ ਕਟਿੰਗ ਕਰਨ ਤੋਂ ਬਾਅਦ ਵੀ ਸਾਡੇ ਜਿਹੜੇ ਚਾਰਟਸ ਨੇ ਇਹ ਗੱਤੇ ਉੱਪਰ ਪ੍ਰੋਪਰ ਤਰੀਕੇ ਸੈੱਟ ਹੋ ਜਾਣਗੇ। ਅਗਰ ਥੋੜ੍ਹਾ ਬਹੁਤ ਉੱਪਰ ਨੀਚੇ ਤੋਂ ਕਟਿੰਗ ਦੀ ਜ਼ਰੂਰਤ ਪੈਂਦੀ ਹੈ ਤਾਂ ਆਪਾਂ ਕਟਿੰਗ ਵੀ ਕਰ ਸਕਦੇ ਹਾਂ। ਅਤੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਗਲੂ, ਫੈਵੀਕੋਲ, ਜੋ ਵੀ ਸਾਡੇ ਕੋਲ ਅਵੇਲੇਬਲ ਚੀਜ਼ ਹੈਗੀ ਹੈ ਜਿਹਦੇ ਨਾਲ ਅਸੀਂ ਇਹਨਾਂ ਨੂੰ ਪੇਸਟ ਕਰ ਸਕਦੇ ਹਾਂ ਗੱਤੇ ਉੱਪਰ, ਅਸੀਂ ਗਮ ਵਗੈਰਾ ਯੂਜ਼ ਕਰਕੇ ਅੱਛੇ ਤਰੀਕੇ ਚਾਰਟ ਦੇ ਬੈਕ ਸਾਈਡ 'ਤੇ। ਫਿਰ ਅਸੀਂ ਦੇਖੋ, ਤੁਸੀਂ ਦੇਖ ਸਕਦੇ ਹੋ, ਮੈਂ ਅੱਛੇ ਤਰੀਕੇ ਪਹਿਲਾਂ ਫੈਵੀਕੋਲ ਲਗਾ ਲਈ ਹੈ ਤਾਂ ਕਿ ਬਾਰ-ਬਾਰ ਗੱਤੇ ਉੱਪਰੋਂ ਖਰਾਬ ਹੋਣ ਦਾ, ਉਖੜਨ ਵਗੈਰਾ ਦਾ, ਹਿੱਲਣ ਦਾ ਖਤਰਾ ਜਾਂ ਫਿਰ ਡਰ ਨਾ ਰਹੇ, ਹੈ ਨਾ, ਕਿਸੇ ਪ੍ਰਕਾਰ ਦਾ ਕੋਈ। ਸਾਡੀ ਮਿਹਨਤ ਹੈ, ਸਾਨੂੰ ਬਾਰ-ਬਾਰ ਮਿਹਨਤ ਨਾ ਕਰਨੀ ਪਵੇ। ਤਾਂ ਅਸੀਂ ਪੂਰਾ ਅੱਛੇ ਤਰੀਕੇ ਨੂੰ ਪੇਸਟ ਕਰ ਲਿਆ ਹੈ। ਹੁਣ ਅਸੀਂ ਕੀ ਕਰਾਂਗੇ? ਗਮ ਲਗਾਉਣ ਤੋਂ ਬਾਅਦ ਅਸੀਂ ਇਹਨੂੰ ਗੱਤੇ ਉੱਪਰ ਪੇਸਟ ਕਰਾਂਗੇ। ਤੁਸੀਂ ਦੇਖ ਸਕਦੇ ਹੋ, ਮੈਂ ਗਮ ਲਗਾਉਣ ਤੋਂ ਬਾਅਦ ਜੋ ਕਾਰਡ ਬਣਾਇਆ ਸੀ ਚਾਰਟ ਦਾ, ਇਹਨੂੰ ਗੱਤੇ ਉੱਪਰ ਅੱਛੇ ਤਰੀਕੇ ਪੇਸਟ ਕਰ ਲਿਆ ਹੈ ਅਤੇ ਉਹਨੂੰ ਪ੍ਰੈਸ ਕਰ ਦਿੱਤਾ ਹੈ ਤਾਂ ਜੋ ਸਾਈਡਾਂ ਵਗੈਰਾ ਅੱਛੇ ਤਰੀਕੇ ਉਹਦੇ ਨਾਲ ਚਿਪਕ ਜਾਣ, ਤਾਂ ਕਿ ਹਿੱਲਣ ਵਗੈਰਾ ਦਾ, ਖਰਾਬ ਹੋਣ ਦਾ ਕੋਈ ਖਤਰਾ ਨਾ ਰਹੇ। ਇਸੇ ਤਰੀਕੇ ਵਾਰੀ-ਵਾਰੀ ਕਰਕੇ ਮੈਂ ਸਾਰੇ ਜਿਹੜੇ ਗੱਤੇ ਦੇ ਮੈਜਰ ਕੀਤੇ ਹੋਏ ਸਾਡੇ ਪੀਸਿਸ ਨੇ ਔਰ ਚਾਰਟਸ ਬਣਾਏ ਹੋਏ ਨੇ, ਇਹਨਾਂ ਨੂੰ ਇਸੇ ਤਰੀਕੇ ਵਾਰੀ-ਵਾਰੀ ਕਰਕੇ ਸਭ ਨੂੰ ਪੇਸਟ ਕਰ ਲੈਣਾ ਔਰ ਸਾਰੇ ਤਿਆਰ ਕਰ ਲੈਣੇ ਹੈ। ਤੁਸੀਂ ਦੇਖ ਸਕਦੇ ਹੋ, ਮੈਂ ਜਿੰਨੇ ਗੱਤੇ ਸੀ ਔਰ ਚਾਰਟਸ ਸੀ, ਇਹਨਾਂ ਸਾਰਿਆਂ ਨੂੰ ਅੱਛੇ ਤਰੀਕੇ ਤਿਆਰ ਕਰ ਲਿਆ ਹੈ। ਔਰ ਕੁਝ ਕੁ ਚਾਰਟਸ ਜਿਵੇਂ ਕਈ ਵਾਰੀ ਛੋਟੇ ਰਹਿ ਜਾਂਦੇ ਨੇ, ਆਪਣੇ ਕੋਲ ਗੱਤਾ ਛੋਟਾ ਹੁੰਦਾ, ਤਾਂ ਅਸੀਂ ਵਰਡਸ ਦੀ ਇੱਕ ਲਾਈਨ ਦੀ ਵੀ ਕਟਿੰਗ ਕਰਕੇ ਸਿੰਗਲ ਸਟ੍ਰਿਪ ਵੀ ਤਿਆਰ ਕਰ ਸਕਦੇ ਹਾਂ, ਜਿਵੇਂ ਸਕੇਲ ਹੁੰਦਾ ਹੈ, ਤਾਂ ਕਿ ਸਿੰਗਲ ਸਿੰਗਲ ਬੱਚਾ ਵੀ ਉਸ ਨੂੰ ਯੂਜ਼ ਕਰ ਸਕੇ। ਸਿਰਫ ਇਹੀ ਨਹੀਂ, ਤੁਸੀਂ ਇਹਨਾਂ ਕਾਰਡਸ ਦੇ ਨਾਲ, ਇਹ ਦੇਖੋ, ਤੁਸੀਂ ਸਿੰਗਲ ਸਟ੍ਰਿਪ ਤੁਸੀਂ ਦੇਖ ਸਕਦੇ ਹੋ ਜੋ ਮੈਂ ਤਿਆਰ ਕੀਤੀ ਹੈ। ਮੇਰੇ ਕੋਲ ਛੋਟਾ ਗੱਤਾ ਬਚ ਗਿਆ ਸੀ, ਜ਼ਿਆਦਾ ਨਹੀਂ ਸੀ, ਤਾਂ ਫਿਰ ਮੈਂ ਚਾਰਟ ਦੀ ਹੀ ਕਟਿੰਗ ਕਰ ਲਈ, ਠੀਕ ਹੈ। ਤੁਸੀਂ ਇਹਨਾਂ ਦੇ ਨਾਲ ਪੰਜਾਬੀ ਦੇ ਵਰਡਸ, ਪੰਜਾਬੀ ਦੇ ਸੈਂਟੈਂਸਿਸ, ਹਿੰਦੀ ਦੇ ਵਰਡਸ, ਹਿੰਦੀ ਦੇ ਸੈਂਟੈਂਸਿਸ ਤਿਆਰ ਕਰ ਸਕਦੇ ਹੋ। ਇੰਨਾ ਹੀ ਨਹੀਂ, ਜੋ ਸਾਡੇ ਕੋਲ ਜਿਵੇਂ ਸੂਟਸ ਦੇ ਲਿਫਾਫੇ ਵਗੈਰਾ ਆਉਂਦੇ ਹੈ, ਐਕਸਟਰਾ ਲਿਫਾਫੇ ਕੁਛ ਨਾ ਕੁਛ ਪਏ ਹੁੰਦੇ ਆ, ਤਾਂ ਅਸੀਂ ਉਹ ਲਿਫਾਫੇ ਇਹਨਾਂ ਉੱਪਰ ਚੜ੍ਹਾ ਕੇ, ਠੀਕ ਹੈ, ਉਹ ਉੱਥੋਂ ਵੀ ਆਪਣਾ best out of waste material ਕਰ ਸਕਦੇ ਹਾਂ, ਠੀਕ ਹੈ, ਤਾਂ ਕਿ ਸਾਨੂੰ ਲੈਮੀਨੇਸ਼ਨ ਪੇਪਰ ਅਲੱਗ ਤੋਂ ਲਿਆਉਣ ਦੀ ਜ਼ਰੂਰਤ ਨਾ ਪਵੇ। ਔਰ ਸਾਡੇ ਕੋਲ ਘਰੇ ਪਏ ਸੂਟਾਂ ਦੇ ਲਿਫਾਫੇ ਬਹੁਤ ਹੁੰਦੇ ਆ, ਠੀਕ ਹੈ। ਔਰ ਬੱਚੇ ਹੁਣ ਇੰਨਾ ਦੇਖੋ, ਇਹ ਮਟੀਰੀਅਲ ਸਾਡਾ ਕਿੱਡਾ ਵਧੀਆ ਗੁੱਡ ਕੁਆਲਿਟੀ ਦਾ ਹੈਂਡ ਮਟੀਰੀਅਲ ਔਰ best out of waste material ਹੈ, ਜੋ ਬੱਚੇ ਵੀ ਤਿਆਰ ਕਰ ਸਕਦੇ ਨੇ, ਔਰ ਤੁਸੀਂ ਉਹਨਾਂ ਨੂੰ ਮੋਟੀਵੇਟ ਕਰੋ। ਸੋ ਇਸ ਤਰ੍ਹਾਂ ਦੀਆਂ ਵੀਡੀਓਜ਼ ਦੇਖਣ ਦੇ ਲਈ, ਐਜੂਕੇਸ਼ਨਲ ਵੀਡੀਓਜ਼ ਦੇ ਲਈ ਮੇਰੇ ਚੈਨਲ ਨੂੰ ਫਟਾਫਟ ਸਬਸਕ੍ਰਾਈਬ ਕਰ ਲਓ, ਲਾਈਕ ਕਰੋ ਤੇ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। Thank.